ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ DR.JATINDER SINGH MATTU। ਇੱਕ ਬਹੁਤ ਵੱਡਾ ਡਾਕਾ, ਬਹੁਤ ਵੱਡੀ ਲੁੱਟ ਸਾਡੇ RESERVATION ਦੀ ਹੋਣ ਜਾ ਰਹੀ ਹੈ, ਸਾਡੇ ਰਾਖਵਾਂਕਰਨ ਦੀ ਹੋਣ ਜਾ ਰਹੀ ਹੈ। ਸੋ ਭਾਰਤ ਦੇ ਵਿੱਚ ਭਾਰਤ ਸਰਕਾਰ ਵੱਲੋਂ, UGC ਵੱਲੋਂ ਔਰ ਸਿੱਖਿਆ ਮੰਤਰਾਲੇ ਵੱਲੋਂ ਇੱਕ ਖਰੜਾ ਜਾਰੀ ਕੀਤਾ ਗਿਆ, ਇੱਕ ਜਿਹੜਾ ਹੈਗਾ ਡਰਾਫਟਿੰਗ ਤਿਆਰ ਕੀਤੀ ਗਈ ਹੈ ਕਿ ਪੰਜਾਬ ਦੀਆਂ ਔਰ ਪੂਰੇ ਭਾਰਤ ਦੀਆਂ ਯੂਨੀਵਰਸਿਟੀਆਂ ਦੇ ਵਿੱਚ, ਪੂਰੇ ਭਾਰਤ ਦੇ ਜਿਹੜੇ ਸਾਡੇ ਰਾਜ ਨੇ ਉਹਨਾਂ ਦੇ ਵਿੱਚ ਜਿੰਨੀਆਂ ਯੂਨੀਵਰਸਿਟੀਆਂ ਨੇ, ਹਾਇਰ ਐਜੂਕੇਸ਼ਨ ਇੰਸਟੀਚਿਊਟ ਨੇ, ਉਹਦੇ ਵਿੱਚ ਟੀਚਿੰਗ ਜਾਂ ਨਾਨ ਟੀਚਿੰਗ ਦੀਆਂ ਜਿਹੜੀਆਂ ਸਿੱਧੀ ਭਰਤੀ ਦੀਆਂ ਵੈਕੈਂਸੀਆਂ ਨੇ, ਅਸਾਮੀਆਂ ਨੇ, ਜੇ ਉਹ SC ਅਨੁਸੂਚਿਤ ਜਾਤੀ, ST scheduled caste tribe ਔਰ OBC other backward classes ਦੀਆਂ ਵੈਕੈਂਸੀਆਂ ਤਿੰਨੇ ਕੈਟਾਗਰੀ ਦੀਆਂ ਸਿੱਧੀ ਭਰਤੀ 'ਚ ਖਾਲੀ ਰਹਿ ਜਾਂਦੀਆਂ ਨੇ, ਤਾਂ ਉਹਨਾਂ ਦੀ RESERVATION ਉਹਨਾਂ ਪੋਸਟਾਂ ਦੀ ਖਤਮ ਕਰਕੇ ਜਨਰਲ ਵਰਗ ਦੀ ਜਿਹੜੀ ਹੈਗੀ ਆ ਉੱਥੇ ਭਰਤੀ ਕਰ ਲਈ ਜਾਵੇ। ਬਹੁਤ ਵੱਡਾ ਧੱਕਾ ਸਾਡੇ SC, ST ਔਰ OBC ਸਮਾਜ ਨਾਲ ਹੋਣ ਜਾ ਰਿਹਾ, ਜਿਹੜਾ ਸੁੱਤਾ ਪਿਆ ਇਸ ਸਮੇਂ। ਭੁੱਲ ਜਿਓ ਤੁਹਾਡੇ ਬੱਚੇ ਯੂਨੀਵਰਸਿਟੀਆਂ ਦੇ ਵਿੱਚ ਕੋਈ ਕਲਰਕ ਲੱਗ ਪਾਊਗਾ, ਕੋਈ ਸੀਨੀਅਰ ਅਸਿਸਟੈਂਟ ਲੱਗ ਪਾਊਗਾ, ਕੋਈ ਸੁਪਰਡੈਂਟ ਲੱਗ ਪਾਊਗਾ ਔਰ ਕੋਈ ਅਸਿਸਟੈਂਟ ਪ੍ਰੋਫੈਸਰ ਲੱਗ ਪਾਊਗਾ, ਕਿਉਂਕਿ ਜਿਹੜੀ ਨਿਗਾਹ ਸਾਡੀ RESERVATION ਤੇ ਉਹ ਬਹੁਤ ਮਾੜੀ ਰੱਖੀ ਗਈ ਹੈ। ਸਿੱਧਾ ਇਹ ਕਿੱਦਾਂ ਕਰ ਸਕਦਾ ਕੋਈ? ਇਹ ਕਨਸਟੀਟਿਊਸ਼ਨ 'ਚ ਬਾਬਾ ਸਾਹਿਬ ਡਾਕਟਰ BR Ambedkar ਨੇ ਸਾਡੇ SC, ST, OBC ਸਮਾਜ ਨੂੰ ਉਹਦੀ ਸਮਾਜਿਕ ਬਰਾਬਰਤਾ ਲਈ, ਉਹਦੀ ਆਰਥਿਕ ਬਰਾਬਰਤਾ ਲਈ, ਉਹਦੀ ਰਾਜਨੀਤਿਕ ਬਰਾਬਰਤਾ ਦੇ ਲਈ ਇੱਕ ਪ੍ਰਬੰਧ ਜਿਹੜਾ ਕੀਤਾ ਸੀਗਾ, ਅੱਜ ਉਸੇ ਪ੍ਰਬੰਧ ਨੂੰ ਚੈਲੰਜ ਕੀਤਾ ਜਾ ਰਿਹਾ ਹੈ, ਉਸੇ ਪ੍ਰਬੰਧ ਨੂੰ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈ ਭਾਰਤ ਸਰਕਾਰ ਵੱਲੋਂ। ਮੈਂ ਪੂਰੇ ਭਾਰਤ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪਛੜੇ ਅਨੁਸੂਚਿਤ ਜਾਤੀ ਲੋਕਾਂ ਨੂੰ ਅਪੀਲ ਕਰੂੰਗਾ ਕਿ ਭਾਰਤ ਸਰਕਾਰ ਦੇ UGC ਮੰਤਰਾਲੇ ਵੱਲੋਂ ਜਿਹੜਾ ਖਰੜਾ ਤਿਆਰ ਕਰਕੇ ਪੇਸ਼ਕਸ਼ ਕੀਤੀ ਗਈ ਹੈ ਕਿ ਇਹਦੇ ਬਾਰੇ ਆਪਣੀ ਰਾਏ ਜਿਹੜੀ ਆਪਣੇ ਬੰਦਿਆਂ ਤੋਂ ਲਈ ਜਾ ਰਹੀ ਹੈ, ਐਜੂਕੇਸ਼ਨ ਨਾਲ ਸੰਬੰਧਿਤ ਜਿਹੜੇ ਭਾਰਤ ਸਰਕਾਰ ਦੇ ਵਿੱਚ ਨੇ, ਕਿ ਤੁਸੀਂ ਇਹਦੇ ਬਾਰੇ ਰਾਏ ਦਿਓ ਕਿ ਇਹਨੂੰ ਖਤਮ ਕਰ ਦਿੱਤਾ ਜਾਵੇ, RESERVATION ਖਾਲੀ ਪੋਸਟਾਂ ਦੀ ਖਤਮ ਕਰ ਦਿੱਤੀ ਜਾਵੇ, RESERVATION promotion ਦੇ ਵਿੱਚ ਖਤਮ ਕਰ ਦਿੱਤੀ ਜਾਵੇ। ਸੋ ਇਹ ਬਹੁਤ ਵੱਡਾ ਧੱਕਾ। ਉਠੋ ਮੇਰੇ ਦੇਸ਼ ਵਾਸੀਓ, ਉਠੋ ਮੇਰੇ ਪੰਜਾਬ ਵਾਸੀਓ। ਜਿਹੜਾ ਪ੍ਰਬੰਧ ਬਾਬਾ ਸਾਹਿਬ ਡਾਕਟਰ BR Ambedkar ਨੇ ਕਰਕੇ ਦਿੱਤਾ ਸੀ, ਅੱਜ ਉਸ ਪ੍ਰਬੰਧ ਨੂੰ ਖਤਮ ਕਰਨ ਦੀ ਬਹੁਤ ਵੱਡੀ ਸਾਜ਼ਿਸ਼ ਹੈ। ਮੈਂ ਅਪੀਲ ਕਰਦਾ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ 1 ਤਰੀਕ ਨੂੰ, 1 ਫਰਵਰੀ ਨੂੰ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਇਸ ਜਿਹੜਾ ਹੈਗਾ ਜਿਹੜਾ ਨਾਦਰਸ਼ਾਹੀ ਫਰਮਾਨ ਭਾਰਤ ਸਰਕਾਰ ਦਾ ਅਨੁਸੂਚਿਤ ਜਾਤੀਆਂ ਦੇ ਜਿਹੜਾ ਖਿਲਾਫ ਲਿਆ ਜਾ ਰਿਹਾ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਔਰ ਮੈਂ ਅਪੀਲ ਕਰੂੰਗਾ ਪੰਜਾਬ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਜਿੱਥੇ ਕਿਤੇ ਵੀ SC, ST, OBC ਸਮਾਜ ਬੈਠਿਆ, ਸੋ ਭਾਰਤ ਸਰਕਾਰ ਦੇ ਇਸ ਫੈਸਲੇ ਨੂੰ ਰੋਕਣ ਲਈ ਉੱਠੋ, ਸੰਘਰਸ਼ ਕਰੋ ਔਰ ਇਸ ਫੈਸਲੇ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।